ਇਹਨਾਂ ਨੇ ਚੱਕ ਕੇ ਜੀ ਇੱਥੋਂ ਕਿਤੇ ਮਲਾਇਮਾ ਨੇ ਰੇਟ ਪਾਈ ਆ ਉਹ ਦਵਾਈ ਲੈ ਰਿਆ ਸੀ ਉਹਦੇ ਆਂਦੀ ਇਹਨਾਂ ਨੇ ਲੱਥਾ ਮਾਰਨੀ ਸ਼ੁਰੂ ਕਰ ਦਿੱਤੀ ਮਲਾਜਮਾਂ ਨੇ ਕੋਈ ਕੁਛ ਅੱਗੇ ਪਿਆ ਕੋਲ ਕੰਮ ਕਰਕੇ ਲੈ ਕੇ ਜਾਣਾ ਦੂ ਘੰਟੇ ਤੋਂ ਉੱਥੇ ਹੀ ਨਹੀਂ ਹਾਂਜੀ ਉੱਥੇ ਹੀ ਆ ਪੁਲਿਸ ਵੀ ਹੁਣੇ ਹੀ ਜਿਹੜੇ ਕੀ ਆਏ ਨੇ ਵਾਪਸ ਜੀ ਕਿਵੇਂ 15 ਮਿੰਟ ਹੋਈ ਨੇ ਹਾਂਜੀ ਹਾਂਜੀ ਪਹਿਲੇ ਪੁੱਛ ਕੋਈ ਨਹੀਂ ਹਾਂਜੀ ਕੋਲ ਕੀਤੀ 100 ਨੰਬਰ ਤੇ ਮੈਂ ਪੂਰੇ ਆਪਣਾ 5 ਵਜੇ ਕੋ 20 ਮਿੰਟ ਤੇ ਕੀਤੀ ਨੇ ਉਸ ਤੋਂ ਬਾਅਦ ਦੇਖ ਲੋ ਪਰਿਵਾਰ ਦਾ ਕੀ ਕਸੂਰ ਸੀ ਜੀ ਕੀ ਕਸੂਰ ਸੀ ਜਿਹੜਾ ਨਾਲ ਇਹ ਮਿਸ ਅਪੀਨ ਹੋ ਗਿਆ ਉਹਨਾਂ ਨੂੰ ਦੇਖਣਾ ਪਤਾ ਨਹੀਂ ਦੇਖੋ ਜੀ ਧੱਕਾ ਇਹ ਹੁਣ ਤੁਹਾਡੇ ਸਾਹਮਣੇ ਧੱਕਾ ਕੀਤਾ ਨਹੀਂ ਆਈ ਕੀਤੀ ਹੈ ਬੜੀ ਆ ਦੇਖ ਲੋ ਤੁਹਾਡੇ ਸਾਹਮਣੇ ਦਵਾਈ ਪਈ ਹੈ ਦਵਾਈ ਲੈ ਰਿਹਾ ਬਾਹਰ ਬਹਿ ਕੇ ਬੰਦਾ ਉਹਨੂੰ ਜੇ ਪਤਾ ਨਹੀਂ ਕਿਹੜੀ ਹੈ ਜੇ ਦਵਾਈ ਵੀ ਨਹੀਂ ਖਾ ਸਕਦਾ ਤੇ ਇਹੀ ਗੱਲ ਹੈ ਨਾ ਇੱਕ ਕਾਰਨ ਹੈ ਜੀ ਇਹਨਾਂ ਨੂੰ ਐਸੇ ਐਸਥਮਾ ਦੀ ਪ੍ਰੋਬਲਮ ਸੀਗੀ ਇੱਕ ਤੇ ਇਦੋਂ ਆ ਰਹੇ ਸੀਗੇ ਤੋਂ ਆਪਣੇ ਕੰਮ ਤੋਂ ਕਾਮ ਤੋਂ ਆ ਰਹੇ ਸੀ ਇੱਥੇ ਬਾਹਰ ਲੈ ਰਹੇ ਦਵਾਈ ਲੈ ਰਹੇ ਸੀਗੇ ਉਹਨਾਂ ਨੂੰ ਪਤਾ ਨਹੀਂ ਹੈ ਕਿ ਇਲੀਗਲ ਦੁਕਾਨ ਹੈ ਕੀ ਹੈ ਪਤਾ ਨਹੀਂ ਕੀ ਸੀਗਾ ਤੇ ਇਹਨਾਂ ਨੇ ਚੱਕ ਕੇ ਜੀ ਇੱਥੋਂ ਕਿਤੇ ਮਲਾਜਮਾਂ ਨੇ ਰੇਟ ਪਾਈ ਹੈ ਉਹ ਦਵਾਈ ਲੈ ਰਹੇ ਸੀ ਉਹਦੇ ਆਂਦੀ ਇਹਨਾਂ ਨੇ ਲਤਾਂ ਮਾਰਨੀ ਸ਼ੁਰੂ ਕਰ ਦਿੱਤੀ ਮਲਾਜਮਾਂ ਨੇ ਤੋਂ ਇੱਥੇ ਤੜਫ ਰਹੇ ਸੀਗੇ ਤੜਫੀ ਤੇ ਉਹਨਾਂ ਨੇ ਉਲਟਾ ਕਹਿੰਦੇ ਵੀਡੀਓ ਵੀ ਬਣਾਈ ਜਾਂਦੀ ਵੀਡੀਓ ਵੀ ਬਣਾਈ ਹੈ ਵੀਡੀਓ ਬਣਾਦਾ ਕਹਿੰਦੇ ਤੂੰ ਡਰਾਮੇ ਕਰਦਾ ਉਹ ਕਰਦਾ ਇਹਨੂੰ ਇੱਥੇ ਛੱਡ ਗਏ ਨੇ ਉਹਨਾਂ ਦਾ ਸਾਈਕਲ ਪਿਆ ਮੈਂ ਆਂਦੇ ਰੋ ਦੇਖੇ ਤੇ ਹੈ ਨਹੀਂ ਸੀ ਤੇ ਦਵਾਈ ਕੋਣ ਹੈ ਮੇਰਾ ਆਸ਼ਾ ਆ ਹੈ ਪਤਾ ਨਹੀਂ ਮੈਂ ਤਾਂ ਮੈਂ ਕੰਮ ਤੋਂ ਮੈਨੂੰ ਲਿਆਏ ਆ ਜਦੋਂ ਇੱਥੇ ਢਿਗੇ ਪਏ ਸੀ ਮੈਨੂੰ ਕੁਝ ਨਹੀਂ ਪਤਾ ਵੀ ਅੰਦਰ ਬੰਦ ਕਰ ਦਿੱਤਾ ਸੀ ਇਹਨਾਂ ਨੂੰ ਬਜ਼ੁਰਗਾਂ ਨੂੰ ਨਹੀਂ ਉਹ ਉੱਥੇ ਅੰਦਰ ਬੰਦ ਕਰਕੇ ਕਿਹਨੂੰ ਮੁੰਡੇ ਦੱਸਦੇ ਆ ਮੁੰਡੇ ਦੱਸਦੇ ਸਾਰੇ ਮੈਨੂੰ ਤਾਂ ਪਤਾ ਨਹੀਂ ਮੈਨੂੰ ਕੁਝ ਨਹੀਂ ਪਤਾ ਆ ਤਾਂ ਅਸੀਂ ਹੁਣ ਦੇਖੇ ਕੰਮ पे ਇੱਥੇ ਪਿਆਣਾ ਦਾ 60 ਸਾਲ ਦੇ ਆ 60 ਸਾਲ ਦੁਕਾਨ ਤਾਂ ਖੋਲ ਉੱਥੇ ਦੇਖ ਲੋ ਤਾਂ ਕੀ ਆ ਦੁਕਾਨ ਦੀ ਨਹੀਂ ਕੋਈ ਕੈਮਰਾ ਲੱਗੇ ਆਇਆ ਦੇਖ ਜੀ ਕਿਹਨੇ ਦੱਸੋ ਪਤਾ ਉਹ ਜੋ ਦੱਸ ਰਹੇ ਸਾਨੂੰ ਇਹ ਜੀ ਇਹ ਕੋਈ ਲਾਟਰੀ ਸਟਾਲ ਇੱਥੇ ਕੋਈ ਖੁੱਲਾ ਖਲਾ ਜਿਉਂ ਤੇ ਪੁਲਿਸ ਆਈ ਰੇਡ ਕਰ ਰਹੀ ਜੀ ਹੁਣ ਪੁਲਿਸ ਬਾਰੇ ਨਹੀਂ ਪਤਾ ਕਿ ਇਹਨਾਂ ਨੂੰ ਕਿੰਨੇ ਦਾ ਕੰਮ ਆ ਰਿਹਾ ਧੱਕਾ ਮਾਰ ਰਿਹਾ ਕਲੀਅਰ ਕਰ ਲੈਣੇ ਮਲਾਜੂ ਖੜੇ ਨੇ ਜੀ ਲੇਕਿਨ ਸਰ ਜਦੋਂ ਲਾਟਰੀ ਦੁਕਾਨ ਖੁੱਲੀ ਇਲੀਗਲ ਤੌਰ ਤੇ ਲਾਟਰੀ ਦੁਕਾਨ ਖੁੱਲੀ ਹੋਈ ਹੈ ਲੇਕਿਨ ਬਜ਼ੁਰਗਾਂ ਕਿ ਇਸ ਬਾਰੇ ਸਾਡੀ ਕੋਈ ਇਲੀਗਲ ਦਾ ਸਾਡੀ ਕੋਈ ਜਾਣਕਾਰੀ ਨਹੀਂ ਇਹ ਚੀਜ਼ ਠੀਕ ਹੈ ਜੀ ਜੀ ਇਲੀਗਲ ਹੈ ਇਲੀਗਲ ਹੈ ਇਸ ਬਾਰੇ ਕੋਈ ਜਾਣਕਾਰੀ ਨਹੀਂ ਸਾਡੀ ਜੀ ਅਸੀਂ ਚਲੋ ਵੈਰੀਫਾਈ ਹੁਣ ਕਲੀਅਰ ਕਰ ਰਹੇ ਆ ਬਣਾ ਇਹ ਕਲੀਅਰ ਕਰ ਕਿਹੜੇ ਨੇ ਰੈਡ ਕਰ ਲੈ ਜਿਹੜੇ ਕਿ ਸੀਪੀ ਸਾਹਿਬ ਦੀ ਇਨਸਟਰਕਸ਼ਨ ਆ ਲਾਟਰੀ ਦੁਕਾਨ ਨਹੀਂ ਖੁੱਲ ਰਹੀ ਲੇਕਿਨ ਬਜ਼ੁਰਗ ਦਾ ਕੀ ਹੈ ਜੀ ਅਪਸਰ ਬਲਾ ਦੇ ਹੈ ਕਿ ਨਹੀਂ ਕੋਈ ਇਨਸਟਰਕਸ਼ਨ ਆ ਨਹੀਂ ਚੀਜ਼ ਹੈ ਬਿਲਕੁਲ ਇਹ ਚੀਜ਼ਾਂ ਬੰਦ ਨੇ ਲੇਕਿਨ ਬਜ਼ੁਰਗ ਨੂੰ ਇਨਸਾਫ ਮਿਲ ਪਾਏਗਾ ਜਿੰਨੇ ਦੇ ਉੱਤੇ ਅਰੋਪ ਲਗਾਏ ਜਾ ਰਹੇ ਨੇ ਜਦੋਂ ਆ ਗਏ ਜੀ ਕਲੀਅਰ ਕਰਾਂਗੇ ਸਾਰਾ ਕੁਝ ਕਲੀਅਰ ਕਰਕੇ ਦੱਸਾਂਗਾ